1 ਨਵੰਬਰ ਇਤਿਹਾਸ ਦੇ ਪੰਨਿਆਂ ਦੇ ਉੱਤੇ ਕਬੱਡੀ ਟੂਰਨਾਮੈਂਟ ਦਾ ਨਾਮ ਲਿਖਿਆ ਜਾ ਰਿਹਾ ਹੈ ਕਪੂਰਥਲਾ ਸ਼ਹਿਰ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਤੇ ਸਾਡੇ ਨਾਲ ਬੜੀ ਬੜੀ ਵੱਡੀਆਂ ਹਸਤੀਆਂ ਇਸ ਵੇਲੇ ਮੌਜੂਦ ਹਨ। ਅਸੀਂ ਉਹਨਾਂ ਬਾਰੇ ਪੁੱਛਾਂਗੇ ਤੇ ਉਹਨਾਂ ਨਾਲ ਕੁਐਸਚਨ ਕਰਾਂਗੇ। ਸਾਡੇ ਰੂਬਰੂ ਹੋ ਰਹੇ ਆ ਸਾਡੇ ਭਾਈ ਸਾਹਿਬ। ਕੀ ਨਾਂ ਹੈ ਸਰ?
ਮੇਰਾ ਨਾਂ ਜੀ ਸੋਨਾ ਹੁਠੀਆਂ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਰੀ ਸੰਗਤ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਪਹਿਲਾ ਸਾਡਾ ਕਬੱਡੀ ਕੱਪ ਆ, ਗੁਰੂ ਨਾਨਕ ਪਾਤਸ਼ਾਹ ਦੇ ਨੂੰ ਸਮਰਪਿਤ, ਉਹਦੇ ਪ੍ਰਕਾਸ਼ ਪੁਰਬ ਨੂੰ ਪਹਿਲਾ ਕੱਪ ਕਰਾ ਰਹੇ ਹਾਂ ਤੇ ਸਾਡਾ ਸਾਥ ਦਿਓ। ਤੇ ਪਹਿਲੀ ਕੋਸ਼ਿਸ਼ ਆ ਆਪਣਾ ਜੋ ਵੀ ਸਾਡੇ ਤੋਂ ਵੱਧ ਤੋਂ ਵੱਧ ਹੋ ਸਕਿਆ ਅਸੀਂ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ, 1 ਨਵੰਬਰ ਨੂੰ ਪ੍ਰਾਈਜ਼ ਵਗੈਰਾ ਤੁਸੀਂ ਕੀ ਕੀ ਰੱਖੇ ਹੋਏ ਹੈ, ਠੀਕ ਹੈ, ਇਹਦੇ ਬਾਰੇ ਦੱਸ ਦਿਓ ਤੇ ਕਿੰਨਵਾਂ ਟੂਰਨਾਮੈਂਟ ਮਨਾਇਆ ਜਾ ਰਿਹਾ?
ਇਹ ਜੀ ਪਹਿਲਾ ਕਬੱਡੀ ਕੱਪ ਆ ਸਾਡੇ ਇੱਕ ਫਰੈਂਡਸ ਕਬੱਡੀ ਕਲੱਬ, ਇੰਟਰਨੈਸ਼ਨਲ ਕਬੱਡੀ ਕਲੱਬ ਵੱਲੋਂ। ਤੇ ਪ੍ਰਾਈਜ਼ ਜਿਹੜੇ ਹੈਗੇ ਆ ਟੀਮਾਂ ਦੇ, ਜਿੱਦਾਂ ਆ ਛੇ ਕਲੱਬਾਂ ਆਲ ਓਪਨ ਖੇਡਣੀਆਂ, ਇੰਟਰਨੈਸ਼ਨਲ ਪਲੇਅਰ ਖੇਡਣਗੇ। 8 ਲੱਖ ਪਹਿਲਾ ਪ੍ਰਾਈਜ਼ ਆ ਤੇ 5 ਲੱਖ ਸੈਕੰਡ ਪ੍ਰਾਈਜ਼ ਆ। ਤੇ ਜਿਹੜੇ ਉਹਨਾਂ ਦੇ ਵਿੱਚੋਂ ਬੈਸਟ ਪਲੇਅਰ ਆਉਣਗੇ, ਉਹਨਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ। ਜਿਹੜੇ ਸੈਮੀਆਂ ਦੇ ਵਿੱਚ ਬੈਸਟ ਆਉਣਗੇ, ਉਹਨਾਂ ਨੂੰ ਵੀ ਮੋਟਰਸਾਈਕਲ ਦਿੱਤੇ ਜਾਣਗੇ, ਹੀਰੋ ਹਾਂਡਾ ਜਾਂ ਕੁਛ ਵੀ ਜਿਹੜੇ ਹੈਗੇ ਆ, ਸਿਟੀ 100।
ਠੀਕ ਹੈ, ਪ੍ਰਾਈਜ਼ ਦੇ ਨਾਲ ਨਾਲ ਅਸੀਂ ਇਹ ਵੀ ਸੁਣਿਆ ਸੀਗਾ ਕਿ ਕੋਈ ਲੱਕੀ ਡਰਾ ਵਗੈਰਾ ਵੀ ਤੁਸੀਂ ਰੱਖੇ ਹੋਏ ਆ।
ਹਾਂਜੀ, ਲੱਕੀ ਡਰਾ ਜਿੱਦਾਂ ਸੰਗਤ ਵਾਸਤੇ ਛੇ ਇਲੈਕਟ੍ਰਿਕ ਸਕੂਟਰੀਆਂ ਰੱਖੀਆਂ ਹੋਈਆਂ ਤੇ 10 ਸਾਈਕਲ ਆ, ਲੱਕੀ ਕੂਪਨ ਕੱਢੇ ਜਾਣਗੇ, ਹਾਂਜੀ।
ਠੀਕ ਹੈ, ਚਾਹੇ ਕਬੱਡੀ ਕੱਪ ਹੋਵੇ, ਚਾਹੇ ਕੋਈ ਵੀ ਵੱਡਾ ਸਮਾਗਮ ਜਿੱਦਾਂ ਹੁੰਦੇ ਆ, ਬਗੈਰ ਸਹਿਯੋਗ ਦੇ ਨਹੀਂ ਹੁੰਦੇ।
ਹਾਂਜੀ।
ਤੇ ਤੁਹਾਡੇ ਨਾਲ ਕਿਹੜੇ ਕਿਹੜੇ ਸਹਿਯੋਗ ਤੁਹਾਡੇ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ, ਉਹਨਾਂ ਦਾ ਜੇ ਤੁਸੀਂ ਨਾਂ ਲੈਣਾ ਚਾਹੋਗੇ ਤੇ ਦੱਸ ਸਕਦੇ ਹੋ।
ਸਾਡੇ ਨਾਲ ਜੀ ਸਾਰੇ ਹੀ England, Europe, America, Canada, France ਦੇ ਸਾਰੇ, ਯੂਰਪ ਤੋਂ ਸਾਰੇ ਭਰਾ ਸਾਡੇ NRI ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਜਿੰਨੇ ਕਬੱਡੀ ਨੂੰ ਸਪੋਰਟ ਕਰ ਰਹੇ ਆ। ਜੇ ਨਹੀਂ ਵੀ, ਕਈ ਸਾਡੇ ਨਾਲ ਪੜ੍ਹਦੇ ਵੀ ਰਹੇ ਮੁੰਡੇ, ਹੋਰ ਵੀ ਜਿੰਨੇ ਸਾਡੇ ਸਾਰਾ ਸਾਡਾ ਸਾਥ ਦੇ ਰਹੇ ਆ। ਬਾਕੀ ਜਿੰਨੀਆਂ ਫਿਰ ਫੈਡਰੇਸ਼ਨਸ ਆ ਬਾਹਰਲੀਆਂ, ਸਾਡਾ ਸਾਰਾ ਸਾਥ ਦੇ ਰਹੇ। England kabaddi federation, Europe kabaddi federation ਤੇ ਅਮਰੀਕਾ ਕਬੱਡੀ ਫੈਡਰੇਸ਼ਨ, ਕੈਨੇਡਾ ਫੈਡਰੇਸ਼ਨ, ਤੇ ਸਾਰੀਆਂ ਫੈਡਰੇਸ਼ਨਾਂ ਜਿਹੜੇ ਇੱਥੋਂ ਵੀ ਜਿੰਨੀਆਂ ਫੈਡਰੇਸ਼ਨਸ ਆ, ਲੋਕਲ ਜਿੰਨੀਆਂ ਵੀ ਆ, ਉਹ ਸਾਡਾ ਸਾਥ ਦੇ ਰਹੀਆਂ।
ਸਰ, ਗੱਲ ਕਰੀਏ ਕਬੱਡੀ ਕੱਪ ਦੀ, ਕਿੰਨਾ ਸਮੇਂ ਹੋ ਗਿਆ ਤੁਹਾਨੂੰ ਤਿਆਰੀਆਂ ਕਰਦੇ ਹੋਏ?
ਤਿਆਰੀਆਂ ਦੀ ਸਾਨੂੰ ਤਕਰੀਬਨ ਸਾਲ ਹੀ ਹੋ ਚੱਲਾ ਆ ਇਸ ਪਰ ਲੱਗੇ ਹੋਇਆਂ ਨੂੰ, ਤੇ ਬਸ ਹੁਣ ਲਾਸਟ।
ਠੀਕ ਹੈ, ਨਾਲ ਦੇ ਨਾਲ ਮੈਂ ਪਲੇਅਰਾਂ ਦਾ ਵੀ ਇੱਕ ਸਵਾਲ ਕਰ ਲਵਾਂ ਤੁਹਾਨੂੰ, ਪਲੇਅਰ ਕਿਹੜੇ ਕਿਹੜੇ ਇੱਥੇ?
ਪਲੇਅਰ ਭਾਜੀ ਸਾਰੇ ਇੰਟਰਨੈਸ਼ਨਲ ਕਬੱਡੀ ਪਲੇਅਰ ਆ ਰਹੇ ਆ, ਜਿੱਦਾਂ ਕਾਫੀ ਨਾਮੀ, ਸਾਰੇ ਨਾਮੀ ਪਲੇਅਰ ਜਿੰਨੇ ਵੀ ਆ। ਜੇ ਇੱਕ ਦਾ ਨਾਂ ਲਿਆ ਤਾਂ ਵਿੱਚ ਹੈਗੇ ਬਹੁਤ ਆ, ਤੇ ਬਾਕੀ ਸਾਰੇ ਹੀ ਆ ਰਹੇ ਤਕਰੀਬਨ।
ਆਪਣਾ ਯੂਥ ਨੂੰ ਕੋਈ ਮੈਸੇਜ ਦਿਓ, ਯੂਥ ਨੂੰ ਕੀ ਆਪਣਾ ਸੰਦੇਸ਼?
ਯੂਥ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਆਓ ਤੇ ਦੇਖੋ ਕਿੱਦਾਂ ਮੁੰਡੇ ਕਬੱਡੀ ਖੇਡ ਰਹੇ ਆ, ਤੇ ਤੁਹਾਨੂੰ ਵੀ ਦੇਖ ਕੇ ਕੋਈ ਗੇਮਾਂ ਵੱਲ ਪ੍ਰੇਰਿਤ ਹੋਵੋਗੇ ਤੁਸੀਂ, ਤੇ ਨਸ਼ੇ ਛੱਡੋ ਤੇ ਗੇਮਾਂ ਵੱਲ ਨੂੰ ਹੋਵੋ।
ਇਹ ਕਬੱਡੀ ਕੱਪ ਜਿਹੜਾ ਇਹ ਹੋ ਰਿਹਾ ਆਪਣੇ ਬਾਬਾ ਸੈਫਲਾਬਾਦ ਵਾਲੇ ਸੰਤ ਬਾਬਾ ਲੀਡਰ ਸਿੰਘ ਦੀ ਸਰਪ੍ਰਸਤੀ ਹੇਠ ਤੇ ਮਹਾਤਮਾ ਮੁਨੀ ਖੈੜੇ ਬੇਟ ਵਾਲੇ ਸੰਤਾਂ ਦੀ ਸਰਪ੍ਰਸਤੀ ਹੇਠ ਗੁਰੂ ਨਾਨਕ ਦੇਵ ਦੇ ਗੁਰਪੁਰਬ ਨੂੰ ਸਮਰਪਿਤ ਇਹ ਕਬੱਡੀ ਕੱਪ ਹੋ ਰਿਹਾ ਆ।
ਠੀਕ ਹੈ।
ਤੇ ਹਾਂਜੀ, ਤੇ
ਤੇ ਆਹ ਟੂਰਨਾਮੈਂਟ ਦਾ ਮਹਾਕੁੰਭ ਲੱਗੇਗਾ ਇੱਥੇ, ਸੰਗਤਾਂ ਦਾ ਇਕੱਠ ਬਹੁਤ ਇਕੱਠਾ ਹੋਏਗਾ ਇੱਥੇ, ਉਹਨਾਂ ਵਾਸਤੇ ਕੀ ਕੀ ਤੁਸੀਂ ਪ੍ਰਬੰਧ ਕੀਤੇ ਹੋਏ?
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸਾਰਾ ਇੱਥੇ, ਪਰ ਇੱਕ ਬੈਠਣ ਲਈ ਵੀ ਸਾਰਾ ਵਧੀਆ ਪ੍ਰਬੰਧ ਕੀਤਾ। ਤੇ ਇੱਕ ਇਹ ਵੀ ਦੱਸਣਾ ਚਾਹੁੰਦੇ ਆ ਕਿ ਇੱਥੇ ਫ੍ਰੀ ਐਂਟਰੀ ਆ। ਜਿੱਦਾਂ ਸਾਨੂੰ ਕੱਲ੍ਹ ਕੋਈ ਕੁਐਸਚਨ ਕਰ ਰਹੇ ਸੀ ਇੱਥੇ ਕਿ ਵੀ ਐਂਟਰੀ ਦੀ ਕੋਈ ਫੀਸ ਕੋਈ ਨਹੀਂ, ਇੱਥੇ ਫ੍ਰੀ ਐਂਟਰੀ ਆ, ਕੋਈ ਇਦਾਂ ਦਾ ਨਹੀਂ। ਤੇ ਲੰਗਰ ਦਾ ਪੂਰਾ ਪ੍ਰਬੰਧ ਆ ਸੰਗਤ ਵਾਸਤੇ। ਤੇ ਅਸੀਂ ਸਾਰੇ ਭਰਾ ਜਿੰਨੇ ਵੀ ਯੂਰਪ ਤੋਂ ਆਏ ਆ, ਇੰਗਲੈਂਡ ਤੋਂ, ਕੈਨੇਡਾ ਤੋਂ, ਸਾਡੇ ਭਰਾ ਗੁਰਿੰਦਰ ਸਿੱਧੂ ਮੇਨ ਆਰਗੇਨਾਈਜ਼ਰਾਂ ਦੇ ਵਿੱਚ, ਜਿੰਦਰ ਵਿਰਕ ਫਰਾਂਸ, ਸੀਰਾ ਧਾਲੀਵਾਲ, ਬਾਊ ਖਹਿੜਾ, ਭਾਊ ਖਹਿੜਾ, ਪ੍ਰਿਤਪਾਲ ਵਿਰਕ ਤੇ ਆਪਣੇ ਨਛੱਤਰ ਗਿੱਲ। ਹਾਂਜੀ।
ਹਾਂਜੀ ਸਰ।
ਤੇ ਬਾਕੀ ਸਭ ਇੱਥੇ ਗਰਾਊਂਡ ਦੀ ਸਾਰੀ ਜ਼ਿੰਮੇਵਾਰੀ ਕਾਲੇ ਭਾਜੀ ਦੀ ਆ ਵਾ। ਬਾਕੀਆਂ ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ ਤੇ ਸਾਰਾ ਕੁਝ ਇੱਥੇ ਦੇਖਭਾਲ ਸਾਡਾ ਵੀ ਬਹੁਤ ਜਿੱਦਾਂ ਆ ਕੇ ਸਾਥ ਦੇ ਰਹੇ ਆ ਇੱਥੇ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਉਹਨਾਂ ਨੂੰ ਲੋਕੇਸ਼ਨ ਦਾ ਵੀ ਦੱਸ।
ਇਹ ਜੀ ਕਪੂਰਥਲਾ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਵਿੱਚ ਹੋ ਰਿਹਾ ਇਹ, ਨੀਅਰ ਡੀਸੀ ਚੌਂਕ, ਤਾਂ ਪਤਾ ਹੀ ਆ ਸਾਰਿਆਂ ਨੂੰ ਕਪੂਰਥਲਾ ਦੇ।
ਮੈਚ ਕਿੰਨੇ ਵਜੇ ਤੋਂ ਸਟਾਰਟ ਹੋਣਾ ਸ਼ੁਰੂ ਹੋਏਗਾ?
ਮੈਚ 11 ਵਜੇ ਤੋਂ ਸਟਾਰਟਿੰਗ ਸ਼ੁਰੂ ਹੋ ਜਾਣੀ ਹੈ ਜੀ।
ਠੀਕ ਹੈ ਸਰ, ਮਿਹਰਬਾਨੀ। ਠੀਕ ਹੈ, ਕਪੂਰਥਲਾ 24 ਚੈਨਲ ਵੱਲੋਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ, ਨਾਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ ਹੈ, ਉਹਦੀਆਂ ਵੀ ਤੁਹਾਨੂੰ ਲੱਖ ਲੱਖ ਵਧਾਈਆਂ। ਸਤਿ ਸ਼੍ਰੀ ਅਕਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ 1 ਨਵੰਬਰ ਦੇ ਇਤਿਹਾਸ ਬਾਰੇ?
ਦੇਖੋ ਜੀ, ਬਹੁਤ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ 1 ਤਰੀਕ ਨੂੰ ਤੇ ਬਹੁਤ ਵਧੀਆ ਅਰੇਂਜਮੈਂਟ ਸਾਰੇ ਕੀਤੇ ਹੋਏ ਨੇ। ਸਾਰੇ ਸੁਪਰਸਟਾਰ ਪੰਜਾਬ, ਹਰਿਆਣਾ ਦੇ ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਨੇ, ਸਾਰੇ ਖੇਡਣਗੇ। ਬਹੁਤ ਵਧੀਆ ਟੂਰਨਾਮੈਂਟ ਹੋਏਗਾ।
ਠੀਕ ਹੈ ਜੀ, 1 ਨਵੰਬਰ ਨੂੰ ਇਹਨਾਂ ਦਾ ਫਸਟ ਟੂਰਨਾਮੈਂਟ ਹੈ ਤੇ ਤੁਸੀਂ ਇੱਥੇ ਆਏ ਆ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਜਾ ਕੇ?
ਬਹੁਤ ਵਧੀਆ ਜੀ, ਸਾਰੇ ਭਰਾ ਰਲ ਮਿਲ ਕੇ ਜਿੰਨੀਆਂ ਵੀ ਆਪਣੀਆਂ ਯੂਰਪ ਦੀਆਂ ਫੈਡਰੇਸ਼ਨਾਂ, ਇੰਗਲੈਂਡ, ਕੈਨੇਡਾ, ਅਮਰੀਕਾ ਦੀਆਂ, ਇੰਡੀਆ ਤੋਂ ਵੀ ਜਿੰਨੀਆਂ ਫੈਡਰੇਸ਼ਨ, ਨਿਊਜ਼ੀਲੈਂਡ ਦੇ ਸਾਰੇ ਸੱਜਣ ਮਿੱਤਰ ਭਰਾ, NRI ਵੀ ਸਾਰੇ ਨਾਲ ਜੁੜੇ ਹੋਏ ਨੇ ਤੇ ਬਹੁਤ ਜ਼ਿਆਦਾ ਵਧੀਆ ਸਹਿਯੋਗ ਕਰ ਰਹੇ ਨੇ। ਬਹੁਤ ਵਧੀਆ ਮੈਚ ਹੋਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
Thank you sir.